ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਸਵੇਰ ਦੇ ਵੱਜ ਰਹੇ ਨੇ 9 ਤੇ ਬਸ ਹੁਣੇ ਹੀ ਉੱਠੇ ਸੀਗੇ ਤੇ ਉੱਠਣ ਸਾਰ ਨਾਨਕੇ ਵਾਲਿਆਂ ਦੀ ਕਰਤੂਤਾਂ ਜਿਹੜੀਆਂ ਹੁੰਦੀਆਂ ਨੇ, ਕਹਿੰਦਾ ਨਾਲ ਚੱਲ ਮੇਰੇ ਨਾਲ ਖੇਤ, ਕੱਖ ਚਕਾ ਲਿਆ। ਚਕਾ ਕੇ ਲਿਆਉਣੇ ਨੇ ਉਦਣ ਵਾਂਗੂ ਫੇਰ ਵਿਹਲੇ ਬੈਠਣਾ ਆਪਣੇ ਤਾਂ। ਬਾਕੀ ਜੇ ਥੋੜਾ ਮੋਟਾ ਹੋਇਆ ਬਾਈ ਨਾਲ ਕਰਾ ਦਾਂਗੇ, ਹੋਰ ਕੀ ਕਰ ਸਕਦੇ ਆ। ਤੇ ਬਸ ਹੁਣ ਬਾਗਲ 'ਚ ਜਾ ਰਿਹਾ ਉੱਥੋਂ ਰੇੜੀ ਤੇ ਮੋਟਰਸਾਈਕਲ ਚੱਕਣਾ ਤੇ ਫਿਰ ਖੇਤ ਨੂੰ ਚੱਲਦੇ ਆ। ਆਹ ਤੀ ਇਹਨਾਂ ਦਾ ਬਾਗਲ।
ਜਿੰਨੇ ਥੋੜੀ ਕਾ ਘਰ ਉਹਨੇ ਜਗ੍ਹਾ ਲਾ ਬਾਗਲ ਹੈ।
ਅੱਛਾ। ਆਹ ਤੀ ਆ ਖੜੀ ਆਪਣੀ ਰੇੜੀ ਤੇ ਉਹ ਖੜਿਆ ਮੋਟਰਸਾਈਕਲ। ਚੱਕਦੇ ਆ ਤੇ ਚੱਲਦੇ ਆ ਖੇਤ ਨੂੰ ਤੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੱਖ ਚੱਕਦਾ ਬਾਈ।
ਗੇਟ ਖੁੱਲੀ ਹੋਇਆ ਇੱਧਰਲਾ। ਉਹ ਕੋਈ ਬਾਕਸ ਦੇ ਆਟਾ ਦਾ ਜਲੂਸ ਕਢਾ ਰੱਖਿਆ, ਉਹ ਹੜਦੀ ਹੁੰਦਾ ਫਿਰ। ਉਹਨੇ ਆਪਣਾ ਕੇ ਮਰੂਤੀ ਚੋਦ ਰੰਡਾ ਹੈ।
ਹਾਂਜੀ, ਤੇ ਖੇਤ ਆ ਗਏ ਆਪਾਂ। ਬਸ ਹੁਣ ਬਾਈ ਕੱਖ ਚੱਕ। ਹਾਂਜੀ, ਤੇ ਖੇਤੋਂ ਆਪਾਂ ਆ ਗਏ ਹਾਂ। ਰੇੜੀ ਦੂਜੀ ਸਾਈਡ ਲਾ ਕੇ ਆਉਣੀ ਪੈਂਦੀ ਹੈ, ਹੁਣ ਚੱਲਦੇ ਹਾਂ।
ਤੇ ਕਿਵੇਂ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਖੇੜੀ। ਸਾਡੇ ਨਾਲ ਹੈਗਾ ਤੁਹਾਡਾ ਵਲੌਗਰ ਆ ਮੁੰਡਾ ਹੈਗਾ ਬਾਈ ਪਾਤਾ, ਨੂੰ ਜਾਣਦੇ ਹੋਵੋਗੇ ਜੀ, ਪਹਿਲਾਂ ਵਲੌਗਸ ਨੇ ਆਇਆ, ਹੁਣ ਤੋਂ ਆਇਆ ਕਰੂਗਾ। ਤੇ ਇਹਨੂੰ ਪੈ ਗਿਆ ਕੰਮ ਅਰਜੈਂਟ ਘਰੇ ਤੇ ਫਿਰ ਸਾਈਕਲ ਤੇ ਕਹਿੰਦਾ ਮੈਂ ਧੁੱਪੇ ਔਖਾ ਹੋਊਂਗਾ, ਤਾਂ ਕਰਕੇ ਇਹਨੂੰ ਛੱਡ ਕੇ ਆ ਰਿਹਾ। ਦੇਖ ਲਓ ਸਿਸਟਮ ਜਾਣ ਦਾ। ਤੇ ਬਾਕੀ ਤੁਹਾਨੂੰ ਸਟੋਰੀ ਜਾ ਕੇ ਦੱਸਦੇ ਹਾਂ ਖੇੜੀ, ਉਦੋਂ ਤੱਕ ਲਈ ਬਾਏ। ਹਾਂਜੀ ਮਿੱਤਰੋ, ਤੇ ਆ ਤੁਹਾਡਾ ਵਲੌਗਰ ਆ ਰਿਹਾ ਆਪਣੇ ਨਾਲ। ਹੁਣ ਆਪਾਂ ਚੱਲੇ ਆ ਖੇੜੀ, ਆਪਣੇ ਨਾਲ ਹੈਗਾ ਪਤਲਾ ਭਾਈ। ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੁਣ ਆਪਾਂ ਚੱਲੇ ਆ ਖੇੜੀ। ਖੇੜੀ ਆ ਕੇ ਤੁਹਾਡੇ ਨਾਲ ਕਰਦੇ ਆ ਗੱਲਾਂ ਸਾਂਝੀਆਂ ਵੀ ਕਾਹ ਤੋਂ ਆਏ ਆ ਸਿਖਰ ਦੁਪਹਿਰੇ। ਤੇ ਉਹ ਦੇਖੋ ਤੁਹਾਡੇ ਵਲੌਗਰ ਦਾ ਹਿਲਾ, ਉਹ ਵੇਖੋ, ਇਹਦਾ ਵੀ ਔਖਾ ਹੀ ਆ ਵਿਚਾਰੇ ਦਾ, ਹੁਣ ਕਹਿੰਦਾ ਸਰੀਰ ਪਤਲਾ ਕਰਨਾ ਆ। ਤੇ ਫਿਰ ਤੁਹਾਨੂੰ ਮਿਲਦੇ ਖੇੜੀ, ਉਦੋਂ ਤੱਕ ਲਈ ਬਾਏ।
ਤੇ ਘਰੇ ਪਹੁੰਚ ਗਏ ਸੀਗੇ, ਜਿਵੇਂ ਤੁਹਾਨੂੰ ਦੇਖਿਆ ਬਾਈ ਹੱਥ ਫੜਾ ਕੇ ਲੈ ਕੇ ਆਇਆ ਸਹਾਰਾ ਆਪਣਾ। ਬਹੁਤ ਬਹੁਤ ਧੰਨਵਾਦ ਬਾਈ ਤੇਰਾ। ਇੱਕ ਆ ਬਾਈ ਬੈਠਿਆ, ਸਵਾਗਤ ਇਹਨਾਂ ਦਾ ਆਪਾਂ ਨੇ ਕਰਤਾ। ਤੇ ਬਸ ਹੁਣ ਇਹ ਚੱਲੇ ਨੇ ਘੰਟੇ ਕੁ ਤੱਕ ਤੇ ਫਿਰ ਆਪਾਂ ਨੇ ਆਪਣੀ ਅਸਾਈਨਮੈਂਟ ਪੂਰੀ ਕਰਨੀ ਆ, ਕੱਲ੍ਹ ਨੂੰ ਕਾਲਜ ਜਾਣਾ। ਤੇ ਬਸ ਦੇਖਦੇ ਹਾਂ ਕੀ ਬਣਦਾ, ਅੱਗੇ ਸਾਰਾ ਦਿਖਾਉਂਦੇ ਆ। ਹਾਂਜੀ, ਤੇ ਭਰਾ ਆਪਣੇ ਚੱਲੇ ਨੇ ਹੁਣ।
ਚੰਗਾ ਉਸਤਾਦ, ਹੋਰ ਕੁਛ? ਚੰਗਾ, ਬਾਏ ਬਾਏ। ਇਹਦਾ ਤੋਰ ਤੇ ਹੁਣ ਅੰਦਰ ਭੂਆ ਨੂੰ ਮਿਲਦੇ ਆ, ਜਦੋਂ ਦੇ ਆਏ ਇੱਕ ਵਾਰ ਵੀ ਨਹੀਂ ਮਿਲੇ। ਚੱਲਦੇ ਆ ਆਪਾਂ ਅੰਦਰ। ਹਾਂਜੀ, ਤੇ ਮਾਸੀ ਆਏ ਤੇ ਉਹ ਭੂਆ ਵਾਲਾ ਵਗ ਗਿਆ, ਮਨਵੀਰ ਤੇ ਹਿੱਤੂ ਬਾਕੀ। ਬਸ ਆਪਾਂ ਹੁਣ ਨਹਾ ਧੋ ਕੇ ਆ ਗਏ ਸੀਗੇ, ਉੱਥੇ ਨਹਾਏ ਨਹੀਂ ਸੀਗੇ, ਬਸ ਜੀ ਨਹੀਂ ਕਰਿਆ। ਘਰੇ ਆ ਕੇ ਨਹਾ ਧੋ ਕੇ ਫਰੈਸ਼ ਅਪ ਹੋ ਗਿਆ। ਤੇ ਹੁਣ ਆਪਾਂ ਅਸਾਈਨਮੈਂਟਾਂ ਪੂਰੀਆਂ ਕਰਦੇ ਹਾਂ ਆਪਣੀ, ਕੱਲ੍ਹ ਨੂੰ ਜਾਣਾ ਕਾਲਜ। ਜੇ ਅੱਜ ਨਾ ਬਣੀਆਂ ਫਿਰ ਕੱਲ੍ਹ ਨੂੰ ਔਖਾ ਹੋ ਜਾਊਗਾ। ਪਹਿਲਾਂ ਹੀ ਮੈਂ ਲੇਟ ਦੇ ਰਿਹਾ ਮੈਨੂੰ ਤਾਂ ਲੱਗਦਾ। ਕੋਈ ਨਹੀਂ, ਦਿੰਦੇ ਹਾਂ ਕੱਲ੍ਹ ਜਾ ਕੇ ਅਸਾਈਨਮੈਂਟਾਂ, ਹੁਣ ਬਣਾਉਂਦੇ ਹਾਂ ਤੇ ਅਸਾਈਨਮੈਂਟਾਂ ਕਰਕੇ ਮਿਲਦੇ ਹਾਂ ਆਪਾਂ। ਜੇ ਕੁਛ ਹੋਇਆ ਦਿਖਾਉਣ ਵਾਲਾ ਦਿਖਾਵਾਂਗੇ, ਐ ਨਹੀਂ ਪਤਾ ਹੁਣ ਨਾ ਕਰੀਏ, ਅਸਾਈਨਮੈਂਟਾਂ ਬਾਅਦ 'ਚ ਕਰੀਏ, ਜਿਹੜਾ ਕੁਛ ਵੀ ਉਹ ਦਿਖਾਵਾਂਗੇ ਤੁਹਾਨੂੰ। ਹਾਂਜੀ, ਤੇ ਅਸਾਈਨਮੈਂਟ ਆਪਾਂ ਪੂਰੀ ਕਰ ਲਈ ਤੇ ਹੁਣ ਆਪਾਂ ਸਾਈਕਲ ਤੇ ਜਿਹੜਾ ਬੈਗ ਬੂਗ ਲਾ ਕੇ ਲੈ ਕੇ ਗਏ ਤੇ ਬੋਤਲ ਤਾਰਦੇ ਹਾਂ ਤੇ ਸਾਈਕਲ ਨੂੰ ਸਾਈਡ ਤੇ ਲਾਉਣਾ ਚੌਂਚ। ਲੱਗਦੀ ਐਂਡ। ਇੱਕ ਮੈਨੇ ਫੋਨ ਹੋਲਡਰ ਵੀ ਲਾ ਰੱਖਿਆ ਤੇ ਕੋਈ ਨਾ, ਇਹਦੀ ਵੀ ਇੱਕ ਸਪੈਸੀਫਿਕ ਵੀਡੀਓ ਪਾਵਾਂਗੇ, ਸਾਰਾ ਕੁਝ ਦਿਖਾਵਾਂਗੇ ਤੇ ਕੀ ਕੁਛ ਲਾ ਰੱਖਿਆ ਆਪਾਂ ਨੇ। ਤੇ ਇਹਦੇ ਹਾਰਨ ਲਾਣੇ ਨੇ ਆਪਾਂ ਉਰੇ। ਇੱਕ ਮੈਂ ਫੋਟੋ ਦਿਖਾਊਂਗਾ ਹੁਣ ਤੁਹਾਨੂੰ, ਪਹਿਲਾਂ ਇੱਕ ਇਹੋ ਜਿਹੀ ਤੀ ਹਾਰਨ ਲਵਾ ਕੇ, ਇੱਕ ਵਾਰ ਮੈਂ ਇਹਦੇ ਹਾਰਨ ਲਾ ਕੇ ਤਾਰ ਤੇ। ਉਹ ਤੁਸੀਂ ਦੇਖ ਲਿਓ ਵੀ ਇਹਦੇ ਹਾਰਨ ਲਾ ਕੇ ਕਿਹੋ ਜਿਹੀ ਲੱਗਦੀ ਆ। ਇੱਕ ਵਾਰ ਆਪਾਂ ਹੁਣ ਤੁਹਾਨੂੰ ਫੇਰ ਲਾ ਕੇ ਦਿਖਾਵਾਂਗੇ ਅੱਗੇ, ਫੇਰ ਜਦੋਂ ਛੁੱਟੀਆਂ ਹੋਣਗੀਆਂ, ਕੱਲ੍ਹ ਨੂੰ ਤੇ ਪਰਸੋਂ ਨੂੰ ਤਾਂ ਕਾਲਜ ਜਾਣਾ, ਫੇਰ ਲਾ ਕੇ ਦਿਖਾਵਾਂਗੇ। ਤੇ ਬਸ ਹੁਣ ਆਪਾਂ ਦੇਖਦੇ ਹਾਂ, ਖੇਤ ਜਾ ਕੇ ਆਉਂਦੇ ਹਾਂ, ਜੇ ਗਏ ਫਿਰ ਤੁਹਾਨੂੰ ਸਾਰਾ ਦਿਖਾਵਾਂਗੇ ਸੀਰ ਦੇ ਖੇਤ ਕੀ ਕੁਛ ਆ। ਚੱਲਦੇ ਹਾਂ ਆਪਾਂ। ਹਾਂਜੀ ਮਿੱਤਰੋ, ਆਪਾਂ ਉਦੋਂ ਸਾਈਕਲ ਅੰਦਰ ਲਾ ਕੇ ਤੇ ਬਸ ਆਪਾਂ ਐਕਸਰਸਾਈਜ਼ ਕੀਤੀ ਆਪਣੀ ਤੇ ਮੈਸਾਂ ਨਵ੍ਹਾਈਆਂ ਤੇ ਫਿਰ ਆਪਾਂ ਨੇ ਕੱਖ ਕੁੱਖ ਪਾ ਕੇ ਮੈਸਾਂ ਨੂੰ, ਸ਼ਾਮ ਨੂੰ ਆਪਾਂ ਰੋਟੀ ਖਾ ਲਈ ਹੁਣ। ਤੇ ਹੁਣ ਆਪਾਂ ਫੇਰ ਅਸਾਈਨਮੈਂਟ ਕਰਨ ਬਹਿਣਾ ਜਿਹੜੀ ਥੋੜ੍ਹੀ ਜਿਹੀ ਰਹਿ ਗਈ ਸੀ, ਹੁਣ ਉਹ ਨਿਬੇੜ ਕੇ ਤੇ ਕੱਲ੍ਹ ਨੂੰ ਆਪਾਂ ਚੱਲਣਾ ਕਾਲਜ। ਤੇ ਕੱਪੜੇ ਕੁੱਪੜੇ ਦੇਖਦੇ ਹਾਂ ਕਿਹੜੇ ਪਾਵਾਂਗੇ ਤੇ ਮੰਮੀ ਨੂੰ ਦੱਸਦੇ ਹਾਂ ਤੇ ਫਿਰ ਪ੍ਰੈਸ ਕਰਾਵਾਂਗੇ ਤੇ ਸਵੇਰੇ ਚੱਲਾਂਗੇ ਫਿਰ ਆਪਾਂ ਕਾਲਜ। ਕੱਲ੍ਹ ਦੇ ਪਲਾਨ ਕੱਲ੍ਹ ਨੂੰ ਦੱਸਾਂਗੇ। ਕੱਲ੍ਹ ਇੱਕ ਪਲਾਨ ਹੈਗਾ ਮੇਰਾ ਪਟਿਆਲੇ ਦਾ ਕੁਛ ਖਾਸ, ਉਹ ਕੱਲ੍ਹ ਨੂੰ ਦੱਸਾਂਗੇ। ਤੇ ਬਸ ਅੱਜ ਦੇ ਵਲੌਗ ਲਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇੱਦਾਂ ਦੀ ਵੀਡੀਓ ਰੋਜ਼ ਦੇਖਣ ਲਈ।